ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਸਤਿਗੁਰੂ ਜੀ ਕਹਿੰਦੇ ਨੇ ਕਿ ਸੰਤ ਜਨ ਇਹ ਗੱਲ ਪੁਕਾਰ ਪੁਕਾਰ ਕੇ ਕਹਿੰਦੇ ਨੇ ਕਿ ਹਰ ਘਟ ਹਰ ਹਿਰਦੇ ਦੇ ਵਿੱਚ ਰੱਬ ਵਸਦਾ ਹੈ, ਜਰੇ ਜਰੇ ਦੇ ਵਿੱਚ ਰੱਬ ਵਸਦਾ ਹੈ। ਰੱਬ ਬਾਹਰ ਨਹੀਂ, ਰੱਬ ਸਾਡੇ ਹਿਰਦੇ ਵਿੱਚ ਵਸਦਾ ਹੈ, ਸਾਡੇ ਅੰਦਰ ਵਸਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ। ਸੱਜਣਾ, ਜਿਹੜਾ ਪਰਮਾਤਮਾ ਸਾਡੇ ਹਿਰਦੇ ਵਿੱਚ ਵਸਦਾ ਹੈ, ਜਰੇ ਜਰੇ ਦੇ ਵਿੱਚ ਵਸਦਾ ਹੈ, ਕਹਿੰਦੇ ਉਹਨੂੰ ਯਾਦ ਕਰ ਲਾ, ਉਹਦਾ ਭਜਨ ਕਰ ਲਾ, ਸੰਸਾਰ ਭੌਜਲ ਤੋਂ ਤੇਰਾ ਪਾਰ ਉਤਾਰਾ ਹੋ ਜਾਏਗਾ। ਉਹਨੂੰ ਯਾਦ ਕਰ ਲਾ, ਉਹਦਾ ਭਜਨ ਕਰ ਲਾ, ਸੰਸਾਰ ਭੌਜਲ ਤੋਂ ਤਰ ਜਾਏਗਾ।